ਹਾਂ ਹਾਂ ਤੰਦੇ ਫਟ ਮਹਾਵੀਰ ਸਿੰਘ ਬ੍ਰਦਰ ਹੀ ਜੀ ਵੱਡਾ ਨਰੋ ਹਾਂਜੀ ਉਹਨਾਂ ਬਾਰੇ ਦੱਸਿਓ ਕਿਹੋ ਜਿਹਾ ਸੁਭਾਅ ਸੀ ਬਹੁਤ ਵਧੀਆ ਹੈ ਜੀ ਸੁਭਾਅ ਰਦੈਨਾ ਵਧੀਆ ਕੋਈ ਕਹਿ ਨਹੀਂ ਸਕਦੇ ਵੇਖੋ ਜੀ ਤਿੰਨਾ ਚੌਂ ਪਿੰਡਾਂ ਦੀ ਸੰਗਤ ਖਲੋਤੀ ਹੈ ਕਿ ਪਿਆਰ ਕਰਕੇ ਖੜੀ ਹੈ ਜੀ 4-5 ਦਿਨ ਤੋਂ ਬਸ ਵੇਟ ਕਰ ਰਹੇ ਆ ਕਿ ਕਦੋਂ ਡੈਡ ਬੱਡੀ ਆਏਗੇ ਅਸੀਂ ਉਹਦੇ ਦਰਸ਼ਨ ਕਰੀਏ ਬਹੁਤ ਵਧੀਆ ਸੁਭਾਅ ਦੇ ਹਨ ਪਿੰਡ ਸਾਰਾ ਕਿਹਾ ਹਾਂਜੀ ਹਾਂਜੀ ਪਿੰਡ ਸਾਰਾ ਜੀ ਇੱਕ ਪਿੰਡ ਨਹੀਂ 5-6 ਪਿੰਡਾਂ ਦੀ ਸੰਗਤ ਆਈ ਹੈ ਜੀ ਅਜੇ ਘਰ ਵੀ ਸਾਡੇ ਮੰਨ ਲਓ ਸੰਗਤ ਬੈਠੀ ਆ ਪੂਰੀ ਧੰਵਾਦ ਜੀ ਧੰਵਾਦ ਜੀ ਦੱਸਾਂਗੇ ਘਰ ਆ ਬਹੁਤ ਵਧੀਆ ਜੀ ਬਹੁਤ ਮਿਲਾਪ ਪੜੇ ਸਾਨੂੰ ਬਹੁਤ ਵਧੀਆ ਇਨਸਾਨ ਹਨ ਫੈਮਿਲੀ ਵਾਸਤੇ ਬੜਾ ਵੱਡਾ ਕਟਾ ਹੈ ਬੜਾ ਵੱਡਾ ਕਟਾ ਜੀ ਮੇਰਾ ਨਾਮ ਅਨੰਤਬੀਰ ਸਹੀ ਹੈ ਜੀ। ਅਜੀ ਪਾਪਾ ਪਾਪਾ ਕੱਢ ਲਾਗੇ। ਹਾਂ ਜੀ। ਉਹ ਸਿੱਧਾ ਵੀ ਆ ਰਿਹਾ ਜਿੰਨਾ ਕਿਤਾ ਕਿਤੇ ਲੈ ਕੇ ਪਹੜਾ ਜਾ ਰਿਹਾ। ਕੋਈ ਡੈੱਥ ਦਾ ਸਾਨੂੰ ਫੋਨ ਆਇਆ ਸਾਨੂੰ 3 ਵਜੇ ਫੋਨ ਆਇਆ ਕਿ ਉਹਨਾਂ ਦੇ ਉੱਤੇ ਮਤਲਬ ਕਿ ਪਹਾੜੀ ਪਹਾੜੀ ਡੇਕੀ ਹੈ ਤੇ ਉਹ ਨਹੀਂ ਰਹੇ ਤੇ ਉਸ ਤੋਂ ਬਾਅਦ ਸਾਡੀ ਗੱਲ ਉਹਨਾਂ ਨਾਲ ਹੋਈ ਹੈ ਕਿ ਉਹ ਸਵੇਰੇ ਬਸ 11 ਵਜੇ ਗੱਲ ਹੋਈ ਉਹਨਾਂ ਨਾਲ। ਉਸ ਤੋਂ ਬਾਅਦ ਗੱਲ ਨਹੀਂ ਹੋਈ ਉਸ ਤੋਂ ਬਾਅਦ ਮੈਨੂੰ ਕਈ ਸਾਨੂੰ ਕਈ ਫੋਨ ਆਏ ਆ ਅਨੋਨ ਨੰਬਰਾਂ ਤੋਂ ਉਹ ਪੁੱਛਦੇ ਆ ਸਾਨੂੰ ਕਿ ਟਾਂ ਉਹਨਾਂ ਦਾ ਨੰਬਰ ਕੋਈ ਇਨਫੋਰਮੇਸ਼ਨ ਕੋਈ ਦੇ ਰਹੇ ਹਨ ਨੂੰ ਟੈਂਸ਼ਨ ਚ ਆ ਗਿਆ ਕਿ ਕੀ ਗੱਲ ਹੋਈ ਅਹੀਂ ਅੱਗੋਂਾਂ ਦੇ ਫਿਰ ਦੋਸਤਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਕਿ ਅੱਗੋਂ ਅਸੀਂ ਪੁੱਛ ਕੇ ਦੱਸਦੇ ਫਿਰ ਉਹਨਾਂ ਦੇ ਸ਼ਾਮ 6 ਵਜੇ ਤੱਕ ਸਾਨੂੰ ਕਾਲ ਆਈ ਹੈ ਕਿ ਉਹਨਾਂ ਦੇ ਤੇ ਪਹਾੜੀ ਡੇਗੀ ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਹੈ ਇਦਾਂ ਹਾਂਜੀ ਕਾਸ਼ ਤੁਹਾਡੀ ਗੱਲ ਹੈ ਕਿ ਗੱਲਬਾਤ ਕਿਸ ਕਰਨੀ ਗੱਲ ਬਾਤ ਸਾਡੀ ਉਹੀ ਨੋਰਮਲ ਜਿਵੇਂ ਕਹਿੰਦੇ ਸਾਡੇ ਨਗਰ ਕਿਰਤਾ ਨਿਕਲਿਆ ਸੀ ਉਹ ਕਹਿੰਦੇ ਸੀ ਕਿ ਸੇਵਾ ਸੇਵਾ ਕਰੀਂ ਤੋਂ ਸ਼ਾਮ ਨੂੰ ਮੈਂ ਗੱਲ ਕਰਾਂਗਾ ਤੇ ਬਾਅਦ ਵਿੱਚ ਸ਼ਾਮ ਨੂੰ ਗੱਲ ਕਰਣੀ ਬਾਅਦ ਵਿੱਚ ਦੀ ਗੱਲ ਨਹੀਂ ਪਾਪਾ ਦੇ ਸੁਪਨੇ ਸੀ ਕਿ ਮਲਕੀ ਆਪਣੇ ਤੋਂ ਵੱਡੀ ਪੋਸਟ ਤੇ ਅਫਸਰ ਨੌਕਰੀ ਵਧੀਆ ਸੈਟਲ ਹੋ ਜਾਣਾ ਉਹਨਾਂ ਦਾ ਇਹ ਸੁਪਨਾ ਸੀ ਘਰ ਚ ਕੋਲ ਵਾਲੇ ਮੇਰੇ ਚਾਚੂ ਦਾਦੂ ਤੇ ਬਸ ਤੇ ਹਾਂਜੀ ਐਸੇ ਪੈਸਾ ਪੜਾ ਨਾਮ ਦਾ ਸੁ ਮੇਰਾ ਨਾਮ ਸੁਖਵਿੰਦਰ ਸਿੰਘ ਇੱਥੇ ਇਹ ਕੰਮ ਤੇ ਇਹਨਾਂ ਦੀ ਡਿਊਟੀ ਜੀ ਸੀ ਹੋਰ ਔਰੰਚਲ ਉੱਥੇ ਕ੍ਰੇਨ ਆਪਰੇਟਰ ਸੀਗੇ ਆਪਣੇ ਮਹਿਕਮੇ ਚ ਤੇ ਉਹ ਸਲਾਈਡ ਹੋ ਗਈ ਉੱਥੇ ਪਾੜੀ ਉਹ ਪਰਿਵਾਰ ਤੋਂ ਫੋਨ ਲੱਗਿਆ ਪਰਿਵਾਰ ਨਾਲ ਦਾ ਮਾਤਾ ਪਿਤਾ ਪਤਨੀ ਇੱਕ ਬੇਟਾ ਹੈ 14 ਸਾਲ ਦਾ ਬਹੁਤ ਉੱਫਾ ਹੁੰਦਾ ਪਰਿਵਾਰ ਦਾ ਬੋ ਜੀ ਪਹਾੜੀ ਨਾਲ ਪਹਾੜ ਨਾਲ ਟੱਕਰ ਉੱਥੇ ਲਈ ਤੇ ਪਹਾੜੀ ਪਹਾੜ ਡਗਣ ਵਾਲੀ ਗੱਲ ਆ ਜੀ ਪਰਿਵਾਰ ਤੇ ਵੀ ਤੇ ਜਵਾਨ ਨੇ ਵੀ ਪਹਾੜ ਨਾਲ ਹੀ ਮੱਥਾ ਲਾਇਆ ਸੀ ਪਰਿਵਾਰ ਨਾਲ ਗੱਲ ਕਰਦੇ ਹਾਂ ਹਾਂ ਜੀ ਮੇਰਾ ਭਤੀਜਾ ਸੀਗਾ ਜੀ ਹਾਂ ਜੀ ਤੇ ਜਿੱਦਣ ਇਹਨਾਂ ਦੇ ਇਤਰਾ ਹੁੰਦੇ ਆ 7 ਤਰੀਕ ਨੂੰ ਹੋਇਆ 12 ਵਜੇ ਤੱਕ ਫੋਨ ਆਉਂਦਾ ਰਿਹਾ 2:30 ਵਜੇ ਇਹ ਹਾਸਾ ਹੋਇਆ ਤੇ ਸਾਨੂੰ 5:30 ਫੋਨ ਆਇਆ ਸੁਭਾ ਦੀ ਗੱਲ ਕਰੀਏ ਤੇ ਮੇਰੇ ਕੋ ਕੋਈ ਬਿਆਨ ਹੀ ਨਹੀਂ ਕਰ ਸਕਦਾ ਮੇਰੇ ਕੋ ਲਫ਼ਜ਼ ਹੀ ਨਹੀਂ ਹੈਗੇ ਇੰਨਾ ਵਧੀਆ ਸੁਭਾ ਤੇ ਮਲਾਪੜਾ ਰੱਬ ਵਰਗਾ ਰੂਹੀਓ ਜੀ 21 ਦਸੰਬਰ ਨੂੰ ਗਏ ਛੁੱਟੀ ਕੱਟ ਕੇ ਸਾਨੂੰ 5:30 ਫੋਨ ਆਇਆ ਸ਼ਾਮ ਨੂੰ 7 ਤਰੀਕ ਨੂੰ ਹਾਂਜੀ ਇਹ ਗ੍ਰਫ ਜੀ ਬਾਕੀ ਆਪਣਾ ਨਾਮ ਦੋ ਕਿਰਨਾਲ ਸਿੰਘ ਕਿਹਦੇ ਜੱਟੇ ਕੀ ਲੱਗਦੇ ਇਹ ਡਾੜ ਦੇ ਬਾਕੀ ਕਦੋਂ ਪਤਾ ਲੱਗਦਾ ਕਿ ਕਿਸ ਨੇ ਜੱਟੇ ਇਹਦਾ ਅਪਰੈਕਸ 63 ਪਤਾ ਲੱਗਾ ਮੈਂ ਉਹ ਗਿਆ ਉਹ ਪਤਨ ਸਾਹਿਬ ਪਤਨ ਸਾਹਿਬ ਗਿਆ ਉਹ ਉਹ ਨਹੀਂ ਲੱਗਦੇ ਨਹੀਂ ਉੱਥੇ ਗਿਆ ਮਨੋਲਾ ਉੱਥੇ ਇਹ ਪਤਾ ਲੱਗਿਆ ਵੀ ਆ ਕੰਮ ਹੋਇਆ ਹਣ ਉਹਦੋਂ ਵਾਪਸੀ ਆਉਂਦੇ ਸਤਵੀਰ ਤੋਂ ਤੇ ਸਤਵੀਰ ਆਉਂਦੇ ਮੈਨੂੰ ਪਤਾ ਲੱਗਿਆ ਵੀ ਆਹ ਤਾਂ ਹੀ ਪਤਾ ਲੱਗ ਗਿਆ ਪਿਆ ਕੰਮ ਹੋਇਆ ਥੱਕਾਦਾ ਤੇ ਇਦਾਂ ਦੇ ਕੰਮ ਨੇ ਵੱਡੇ ਕੰਮ ਨੇ ਭਾਦਮ ਅਸਲ ਆਇਆ ਬਿਲਦਿੰਗ ਸਾਲ ਦੇ ਵਾਧਰਾ ਦਾ ਹੀਰਾਪੁਰ ਦੇ ਵੀ ਭਾਦਨਾ ਮਥਾ ਭਾਦ ਦਾ ਪਹਾੜੀ ਉਹਦੇ ਫੀਆਨ ਦੇਗਾ ਤੁਹਾਡੀਆਂ ਫੋਟੋਆਂ ਨੂੰ ਨਾ ਵੇਖਿਆ ਤੁਹਾਨੂੰ ਕੋ ਮਹਾਰਾਜ ਜੀ ਜਾਣਦਾ ਵੀ ਕੀ ਉਹ ਨਾਮ ਚਾਲਦਾ ਬਣਿਆ ਕਿਦਾਂ ਹੋਇਆ ਕੀ ਗੱਲ ਬਾਤ ਹੈ ਤੁਹਾਡੇ ਨਾਲ ਸ਼ੁਰੂ ਐਂਡ ਤੇ ਕੀ ਗੱਲ ਬਾਤ ਕੀਤੀ ਇਹ ਆ ਰਾਸ ਤੇਲੇ ਨੂੰ ਮਨ ਸਾਨੂੰ ਇਹ ਏਡੀ ਜਮਨਾਈ ਫੇਰੇ ਦੰਦਾ ਵੀ ਟਰੱਕ ਨਾਲ ਜਾਂਦਾ ਕਿ ਦਮ ਤੀਸਾਂ ਤਵਾਦਾ ਤੂੰ ਨਾ ਕਹਿੰ ਤੰਗ ਦਲਾ ਤੰਗ ਦਲਾ ਤਵਾਗੇ ਦੇ ਕੋਈ ਮਦੀਨਤ ਕਿੰਦਾ ਕਰਾ ਦੇਣਾ ਮੈਂ ਨਹੀਂ ਕੋਈ ਕੰਮ ਨਹੀਂ ਕੀਤਾ ਉਦਾਂ ਹੀ ਬਸ ਹੁਣ ਇਦਾਂ ਹਾਏ ਕਿਹਦੇ ਨੇ ਕੋਈ ਕਰਦੀ ਨਹੀਂ ਕਰਦਾ ਬੰਦਾ ਕਰਦੇ ਰਹੇ ਹਾਂ ਕੋਈ ਕੋਈ ਗੱਲ ਬਾਤ ਨਹੀਂ ਦਿੰਦੇ ਬਸ ਅਸੀਂ ਆ ਗਏ ਹਾਂ ਇਥੋਂ ਇਦਨੂੰ ਆਉਂਦੇ ਆਜੇ ਨੂੰ ਪਤਾ ਲੱਗਦਾ ਅਗਰਾ ਕੰਮ ਹੋ ਗਏ ਨਾ ਕੋਣ ਕੋਣ ਕਰਵਾ ਚ ਕੋਣ ਕਰਵਾਵੇ ਉਹ ਨਹੀਂ ਜੀ ਹਾਂ ਉਹ ਨਾਲ ਜਿੱਦਣੇ ਇਹਨਾਂ ਦੇ ਨਾਲ ਹੀ ਕਿੱਥੇ ਆਉਂਦੇ ਕਿੱਥੇ ਆਉਂਦੇ ਨੇ ਸਰਕਾਰ ਨੂੰ ਦੇ ਸਰਕਾਰ ਅੱਜ ਕਦੇ ਪਤਾ ਕਿਸਾਨੀ ਗਰੀਬੀ ਦਾ ਵਾਟ ਉਹ ਢਾਈ ਕਿਨੇ ਜ਼ਮੀਨ ਆ ਉਹਦੇ ਹੱਥੇ ਦੇ ਨਾਲ ਆ ਰਹੀ ਹੈ ਉਹਦੇ ਫਿਰਨੇ ਹ ਆਦੇ ਵਾਸੀ ਉਹ ਜਿਆਦਾ ਇੱਕ ਗੱਲ ਹੈ ਬੜਾ ਵੱਡਾ ਦੋਖ ਹੁੰਦਾ ਪਿਓ ਵਾਸਤੇ ਬੇਟੇ ਦੀ ਕੀ ਕੀਤਾ ਹਾ ਤੇ ਉਹਦੇ ਜਵਾਬ ਹੀ ਨਹੀਂ ਕੋਈ ਹੋਣ ਗਿਆ ਇਹ ਕਿੰਨੀ ਸ਼ੇਰ ਆਦੇ ਹਾ ਤੇ ਮੂਹੇ ਤੇ ਗੱਲ ਤਾਂ ਨਹੀਂ ਕੀ ਕਰੀ ਹਾਂ ਪਾੜ ਉਹਦੇ ਤੇ ਕਾਹ ਡਗਾ ਪਾੜ ਦੇ ਨਾਲ ਦੇਖਿਆ ਮੈਂ ਹਰਵਿੰਦਰ ਸਿੰਘ ਮਸਾਣੀ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਸੂਬਾ ਸੀਨੀਅਰ ਮੀਤ ਪ੍ਰਧਾਨ ਪੰਜਾਬ ਜੀ ਬਿਲਕੁਲ ਵਾਰ ਵਾਰ ਬੜਾ ਔਖਾ ਕੰਮ ਹੋਇਆ ਜਿਹੜਾ ਬੇਟੇ ਦੀ ਘਟਨਾ ਹੋਈ ਹੈ ਇਸ ਕਿੰਨੀ ਬਹੁਤ ਹੀ ਬੇਵਕਤੀ ਮੌਤ ਜਿਹੜੀ ਆ ਸਾਡੇ ਬੱਚੇ ਦੀ ਕਰਮਵੀਰ ਦੀ ਕੋਈ ਆ ਬੜੇ ਗਰੀਬੀ ਦਾਵੇ ਦੇ ਵਿੱਚ ਪਰਿਵਾਰ ਜਿਹੜਾ ਸੀ ਆਪਣੀ ਜ਼ਿੰਦਗੀ ਦਾ ਗੁਜ਼ਾਰਾ ਬਸ਼ਰ ਕਰ ਰਿਹਾ ਆ ਤੇ ਬੱਚਾ ਜਿਹੜਾ ਸੀ ਆਪਣੇ ਮਾਤਾ ਪਿਤਾ ਤੇ ਬੱਚਿਆਂ ਨੂੰ ਬੁੱਕਲ ਚ ਲੈ ਕੇ ਗੁਜ਼ਾਰਾ ਕਰ ਰਿਹਾ ਸੀਗਾ ਬੇਵਕਤੀ ਮੌਤ ਦੇ ਕਾਰਨ ਜਿੱਥੇ ਵੱਡਾ ਦੁੱਖ ਆ ਉਥੇ ਮਾਨਵੀ ਮਹਿਸੂਸ ਕਰਦੇ ਆ ਕਿ ਸਾਡਾ ਬੱਚਾ ਜਿਹੜਾ ਆ ਉਹ ਇਸ ਦੇਸ਼ ਦੀਆਂ ਹੱਦਾਂ ਸਰਹੱਦਾਂ ਦੇ ਉੱਤੇ ਅਰਨਾਚਲ ਦੇ ਵਿੱਚ ਦੇਸ਼ ਦੀ ਸੇਵਾ ਦੇ ਕੌਮ ਦੇ ਕੰਮ ਆਇਆ ਆ ਮੇਰਾ ਜਥੇਬੰਦੀ ਵੱਲੋਂ ਸਰਕਾਰ ਨੂੰ ਅਪੀਲ ਆ ਕਿ ਸਰਕਾਰ ਪੰਜਾਬ ਸਰਕਾਰ ਬਣ ਦੇ ਬੈਨੀਫਿਟ ਦੀ ਜਿਹੜੀ ਕਾਰਵਾਈ ਆ ਉਹ ਬਿਲਕੁਲ ਸਹੀ ਤਰੀਕੇ ਨਾਲ ਪੂਰੀ ਕਰ ਦੋਵੇ ਤਾਂ ਕਿ ਪਰਿਵਾਰ ਨੂੰ ਤਰਵਾਸ ਹੋ ਸਕੇ ਤੇ ਕੇਂਦਰ ਸਰਕਾਰ ਦੇ ਜਿਹੜੇ ਆਪਣੇ ਬੈਨੀਫਿਟ ਨੇ ਉਹ ਆਲਰੇਡੀ ਜਿਹੜੇ ਆ ਉਹਨੂੰ ਪ੍ਰੋਸੈਸ ਨੇ ਤੇ ਪੰਜਾਬ ਸਰਕਾਰ ਵੀ ਇਹਦੇ ਲਈ ਵੱਡੀ ਜਿਹੜੀ ਮਦਦ ਹੈ ਜੋ ਪਰਿਵਾਰ ਤੇ ਬੈਨੀਫਿਟ ਪਾਉਂਦੇ ਆ ਉਹਨਾਂ ਨੂੰ ਜਾਰੀ ਕਰੇ ਮੈਂ ਪੂਰੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਸਟੇਟ ਦੇ ਵੱਲੋਂ ਇਸ ਬੇਵਕਤੀ ਮੌਤ ਦੇ ਉੱਤੇ ਪਰਿਵਾਰ ਦੇ ਨਾਲ ਡੂੰਘਾ ਦੁੱਖ ਪ੍ਰਗਟ ਕਰਦਾ ਜੀ ਧੰਨਵਾਦ